ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਗਉੜੀ ਵਾਰ ਕਬੀਰ ਜੀਉ ਕੇ ੭। ਬਾਰ ਬਾਰ ਹਰਿ ਕੇ ਗੁਣ ਗਾਵੋ, ਗੁਰ ਗਮ ਭੇਦ ਸੋ ਹਰਿ ਕਾ ਪਾਵੋ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 344, ਭਗਤਾਂ ਕੀ ਬਾਣੀ ਦੇ ਅੰਤਰਗਤ ਗਉੜੀ ਰਾਗ ਦੇ ਵਿੱਚ ਸ੍ਰੀ ਕਬੀਰ ਜੀਓ ਕੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੰਗਲ, ਅਰਥਾਤ ਓੰਕਾਰ ਇੱਕ ਹੈ, ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਦੁਆਰਾ ਮਿਲਦਾ ਹੈ। ਰਾਗ ਗਉੜੀ ਵਾਰ ਕਬੀਰ ਜੀਉ ਕੇ ੭। ਗਉੜੀ ਰਾਗ ਦੇ ਵਿੱਚ ਕਬੀਰ ਪਾਤਸ਼ਾਹ ਸੱਤਾਂ ਵਾਰਾਂ ਦੇ ਆਧਾਰ ਤੇ ਉਪਦੇਸ਼ ਕਰਦੇ ਹਨ। ਸੋ ਸਭ ਤੋਂ ਪਹਿਲਾਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਗੁਰ ਪਰਮੇਸ਼ਰ ਦੀ ਮਹਿਮਾ ਰਚਦਿਆਂ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਬਾਰ ਬਾਰ ਹਰਿ ਕੇ ਗੁਣ ਗਾਵੋ, ਗੁਰ ਗਮ ਭੇਦ ਸੋ ਹਰਿ ਕਾ ਪਾਵੋ। ਰਹਾਉ। ਬਾਰ ਬਾਰ ਹਰਿ ਕੇ ਗੁਣ ਗਾਵੋ, ਅਰਥਾਤ ਕਿ ਐ ਜੀਵ, ਤੂੰ ਦੁਬਾਰਾ ਦੁਬਾਰਾ ਅਥਵਾ ਹਰ ਵਕਤ ਜਾਂ ਹਰ ਦਿਨ, ਹਰ ਵਾਰ ਉਸ ਹਰੀ ਦੇ ਗੁਣਾਂ ਨੂੰ ਗਾਉਣਾ ਕਰ। ਜਾਂ ਫਿਰ ਮਹਾਰਾਜ ਕਹਿੰਦੇ ਅਸੀਂ ਗਾਉਣਾ ਕਰਦੇ ਹਾਂ ਬਾਰ-ਬਾਰ ਉਸ ਦੇ ਗੁਣਾਂ ਨੂੰ। ਕਹਿੰਦੇ ਗੁਰ ਗਮ ਭੇਦ ਸੋ ਹਰਿ ਕਾ ਪਾਵੋ। ਰਹਾਉ। ਗੁਰ ਗਮ ਭੇਦ ਸੋ ਹਰਿ ਕਾ ਪਾਵੋ, ਅਰਥਾਤ ਕਿ ਗੁਰੂ ਮਹਾਰਾਜ ਦੀਆਂ ਤਾਂ ਅਗੰਮਤਾ ਅਥਵਾ ਪਹੁੰਚ ਤੋਂ ਉਪਰੰਤ ਹੀ ਉਸ ਹਰੀ ਜੀ ਦੇ ਭੇਦ ਨੂੰ ਪਾਉਣਾ ਕਰ, ਜਾਂ ਫਿਰ ਅਸੀਂ ਉਸ ਦੇ ਭੇਦ ਨੂੰ ਪਾਉਣਾ ਕਰਦੇ ਹਾਂ। ਰਹਾਉ। ਸੋ ਵਿਸ਼ਰਾਮ ਦੇ ਕੇ ਅੱਗੋਂ ਪਹਿਲੇ ਪੌੜੀ ਦੇ ਵਿੱਚ ਐਤਵਾਰ ਦੇ ਪਰਥਾਏ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਆਦਿਤ ਕਰੈ ਭਗਤ ਆਰੰਭ, ਕਾਇਆ ਮੰਦਰ ਮਨਸਾ ਥੰਭ, ਅਹਨਿਸ ਅਖੰਡ ਸੁਰਹੀ ਜਾਏ, ਤਉ ਅਨਹਦ ਬੇਣ ਸਹਜ ਮੈਂ ਬਾਏ। ਆਦਿਤ ਕਰੈ ਭਗਤ ਆਰੰਭ। ਆਦਿਤ ਅਰਥਾਤ ਐਤਵਾਰ ਦੇ ਪਰਥਾਏ ਮਹਾਰਾਜ ਕਿਰਪਾ ਕਰਦੇ ਹਨ ਕਿ ਐ ਜੀਵ, ਤੂੰ ਉਸ ਅਕਾਲ ਪੁਰਖ ਵਾਹਿਗੁਰੂ ਜੀਆਂ ਦੀ ਪ੍ਰੇਮਾ ਭਗਤੀ ਵਾਲੇ ਕਾਰਜ ਨੂੰ ਆਰੰਭ ਕਰਨਾ ਕਰ। ਔਰ ਮਹਾਰਾਜ ਕਹਿੰਦੇ, ਕਾਇਆ ਮੰਦਰ ਮਨਸਾ ਥੰਭ।
ਅਰਥਾਤ ਕਿ ਇਹ ਪ੍ਰੇਮਾ ਭਗਤੀ ਦੀ ਮਨਸ਼ਾ ਹੈ, ਤੇਰੇ ਕਾਇਆ ਰੂਪੀ ਮੰਦਰ ਨੂੰ ਥੰਮ ਦਾ ਕੰਮ ਦੇਵੇਗੀ। ਜਾਂ ਫਿਰ ਕਾਇਆ ਮੰਦਰ ਮਨਸਾ ਥੰਬ, ਅਰਥਾਤ ਕਿ ਉਸ ਕਾਇਆ ਰੂਪੀ ਮੰਦਰ ਦੇ ਵਿੱਚੋਂ ਇੱਛਾਵਾਂ ਔਰ ਮਨਸ਼ਾਵਾਂ ਨੂੰ ਥੰਮਣਾ ਅਥਵਾ ਰੋਕਣਾ ਕਰ। ਮਹਾਰਾਜ ਕਹਿੰਦੇ, ਅਹਨਿਸ ਅਖੰਡ ਸੁਰਹੀ ਜਾਏ, ਤੋ ਅਨਹਦ ਬੇਣ ਸਹਜ ਮੈਂ ਬਾਏ। ਅਹਨਿਸ ਅਖੰਡ ਸੁਰਹੀ ਜਾਏ, ਅਹਨਿਸ ਅਰਥਾਤ ਕੇ ਦਿਨ ਰਾਤ, ਸੁਰਹੀ ਅਰਥਾਤ ਇੱਕ ਅਖੰਡ ਧੁਨੀ ਅੰਦਰ ਅੰਤਸ਼ਕਰਨ ਦੇ ਵਿੱਚ ਜਾਏ, ਅਰਥਾਤ ਜੰਮਦੀ ਅਥਵਾ ਪੈਦਾ ਹੋ ਜਾਂਦੀ ਹੈ। ਤੋ ਅਨਹਦ ਬੇਣ ਸਹਿਜ ਮੈਂ ਬਾਏ, ਅਰਥਾਤ ਕਿ ਇਸ ਤਰੀਕੇ ਦੇ ਨਾਲ ਸਹਿਜ ਅਵਸਥਾ ਦੇ ਵਿੱਚ ਲੀਨ ਹੋਇਆਂ ਇੱਕ ਰਸ ਵੀਣਾ ਅੰਦਰ ਅੰਤਸ਼ਕਰਨ ਦੇ ਵਿੱਚ ਵੱਜਦੀ ਹੀ ਰਹਿੰਦੀ ਹੈ। ਸੋ ਅੱਗੋਂ ਦੂਸਰੀ ਪੌੜੀ ਦੇ ਵਿੱਚ ਸੋਮਵਾਰ ਦੇ ਪਰਥਾਏ ਮਹਾਰਾਜ ਕਿਰਪਾ ਕਰਨ ਲੱਗੇ। ਕਹਿੰਦੇ, ਸੋਮਵਾਰ ਸਸ ਅੰਮ੍ਰਿਤ ਝਰੈ, ਚਾਖਤ ਬੇਗ ਸਗਲ ਬਿਖ ਹਰੈ, ਬਾਣੀ ਰੋਕਿਆ ਰਹੈ ਦੁਆਰ, ਤਉ ਮਨ ਮਤਵਾਰੋ ਪੀਵਨਹਾਰ। ਸੋਮਵਾਰ ਸਸ ਅੰਮ੍ਰਿਤ ਝਰੈ। ਸੋਮਵਾਰ ਦੇ ਪਰਥਾਏ ਮਹਾਰਾਜ ਕਿਰਪਾ ਕਰਦੇ ਹਨ ਕਿ ਸਸ ਅਰਥਾਤ ਗੁਰੂ ਰੂਪੀ ਚੰਦਰਮੇ ਤੋਂ ਨਾਮ ਰੂਪੀ ਅੰਮ੍ਰਿਤ ਝਰਦਾ ਹੈ। ਅਤੇ ਮਹਾਰਾਜ ਕਹਿੰਦੇ, ਚਾਖਤ ਬੇਗ ਸਗਲ ਬਿਖ ਹਰੈ। ਬੇਗ ਕਹਿੰਦੇ ਛੇਤੀ ਨਾਲ, ਕਾਹਲੀ ਨਾਲ। ਚਾਖਤ ਬੇਗ ਅਰਥਾਤ ਕਿ ਜਿਸ ਨੂੰ ਚੱਖਦਿਆਂ ਹੀ ਛੇਤੀ ਦੇ ਨਾਲ ਸਗਲ ਬਿਖ ਹਰੈ, ਅਰਥਾਤ ਅੰਦਰ ਦੀਆਂ ਸਾਰੀਆਂ ਜ਼ਹਿਰਾਂ ਦੂਰ ਹੋ ਜਾਂਦੀਆਂ ਨੇ, ਹਰਨ ਹੋ ਜਾਂਦੀਆਂ ਹਨ। ਮਹਾਰਾਜ ਕਹਿੰਦੇ, ਬਾਣੀ ਰੋਕਿਆ ਰਹੈ ਦੁਆਰ, ਤੋ ਮਨ ਮਤਵਾਰੋ ਪੀਵਨਹਾਰ। ਬਾਣੀ ਰੋਕਿਆ ਰਹੈ ਦੁਆਰ, ਅਰਥਾਤ ਗੁਰੂ ਮਹਾਰਾਜ ਜੀਆਂ ਦੀ ਬਾਣੀ ਦਾ ਰੋਕਿਆ ਹੋਇਆ ਮਨ ਫਿਰ ਅੰਦਰ ਅੰਤਸ਼ਕਰਨ ਅਥਵਾ ਦਸੋਂ ਦੁਆਰ ਦੇ ਵਿੱਚ ਹੀ ਰਹਿਣਾ ਕਰਦਾ ਹੈ। ਕਹਿੰਦੇ, ਤੋ ਮਨ ਮਤਵਾਰੋ ਪੀਵਨਹਾਰ, ਅਰਥਾਤ ਕਿ ਇਸ ਤਰੀਕੇ ਦੇ ਨਾਲ ਮਨ ਇਸ ਨਾਮ ਰੂਪੀ ਅੰਮ੍ਰਿਤ ਦਾ ਪੀਵਨਹਾਰਾ ਹੋ ਕੇ, ਪਿਆਕੜ ਹੋ ਕੇ ਮਤਵਾਲਾ ਅਥਵਾ ਮਸਤ ਹੋ ਜਾਂਦਾ, ਖੀਵਾ ਹੋ ਜਾਂਦਾ ਹੈ। ਸੋ ਅੱਗੋਂ ਤੀਸਰੀ ਪੌੜੀ ਦੇ ਵਿੱਚ ਮੰਗਲਵਾਰ ਦੇ ਪਰਥਾਏ ਮਹਾਰਾਜ ਕਿਰਪਾ ਕਰਨ ਲੱਗੇ। ਕਹਿੰਦੇ, ਮੰਗਲਵਾਰੇ ਲੇ ਮਾਹੀਤ, ਪੰਚ ਚੋਰ ਕੀ ਜਾਣੈ ਰੀਤ, ਘਰ ਛੋਡੇ ਬਾਹਰ ਜਿਨ ਜਾਏ।
ਨਾਤਰ ਖਰਾ ਰਿਸਹਿ ਰਾਏ। ਮੰਗਲਵਾਰੇ ਲੇ ਮਾਹੀਤ, ਮੰਗਲਵਾਰ ਦੇ ਪਰਥਾਏ ਮਹਾਰਾਜ ਕਿਰਪਾ ਕਰਦੇ ਹਨ ਕਿ ਐ ਜੀਵ, ਤੂੰ ਮਾਹੀਤ ਅਰਥਾਤ ਗੁਰੂ ਮਹਾਰਾਜ ਜੀਆਂ ਦੀ ਸਿੱਖਿਆ ਨੂੰ ਗ੍ਰਹਿਣ ਕਰਨਾ ਕਰ। ਅਤੇ ਮਹਾਰਾਜ ਕਹਿੰਦੇ, ਪੰਚ ਚੋਰ ਕੀ ਜਾਣੈ ਰੀਤ, ਅਰਥਾਤ ਕਿ ਤੂੰ ਪੰਜਾਂ ਚੋਰਾਂ ਦੀ ਰੀਤੀ ਅਰਥਾਤ ਲੀਹ ਰਵਾਇਤ ਜਾਂ ਪਰੰਪਰਾ ਨੂੰ ਜਾਣਨਾ ਕਰ। ਭਾਵ ਕਿ ਇਹ ਜਾਣਨਾ ਕਰ ਕਿ ਪੰਜ ਕਾਮਾਦਿਕ ਵਗੈਰਾ ਜੀਵ ਨੂੰ ਕਾਬੂ ਕਿਵੇਂ ਕਰਦੇ ਨੇ, ਜਾਂ ਫਿਰ ਇਹਨਾਂ ਦੇ ਪ੍ਰਕੋਪ ਤੋਂ ਬਚਿਆ ਕਿਵੇਂ ਜਾਵੇ, ਇਹ ਜਾਣਨਾ ਕਰ। ਪੰਜਾਂ ਚੋਰਾਂ ਦੀ ਰੀਤੀ ਨੂੰ ਜਾਣਨਾ ਕਰ ਭਾਈ। ਕਹਿੰਦੇ, ਘਰ ਛੋਡੇ ਬਾਹਰ ਜਿਨ ਜਾਏ, ਅਰਥਾਤ ਕਿ ਐ ਜੀਵ, ਤੂੰ ਆਪਣੇ ਹਿਰਦੇ ਰੂਪੀ ਘਰ ਨੂੰ ਛੱਡ ਕੇ ਕਦੇ ਵੀ ਮਹਾਰਾਜ ਕਹਿੰਦੇ ਬਾਹਰ ਜਾਣਾ ਨਾ ਕਰ। ਬਾਹਰ ਜਿਨ ਜਾਏ, ਜਿਨ ਦਾ ਅਰਥ ਹੁੰਦਾ ਹਰਗਿਜ਼ ਨਾ, ਕਦੇ ਵੀ ਬਾਹਰ ਨਾ ਜਾਣਾ ਕਰ ਹਿਰਦੇ ਰੂਪੀ ਘਰ ਨੂੰ ਛੱਡ ਕੇ। ਜੇ ਜਾਵੇਂਗਾ ਤੇ ਮਹਾਰਾਜ ਕਹਿੰਦੇ ਨਾਤਰ ਖਰਾ ਰਿਸਹਿ ਰਾਏ, ਅਰਥਾਤ ਕਿ ਨਹੀਂ ਤਾਂ ਉਹ ਰਾਏ ਅਰਥਾਤ ਉਹ ਰਾਜਾ ਭਾਵ ਅਕਾਲ ਪੁਰਖ ਵਾਹਿਗੁਰੂ ਤੇਰੇ ਨਾਲ ਬਹੁਤ ਜ਼ਿਆਦਾ ਰਿਸੈ, ਅਰਥਾਤ ਗੁੱਸੇ ਹੋ ਜਾਵੇਗਾ, ਰੁੱਸ ਜਾਵੇਗਾ। ਸੋ ਅੱਗੋਂ ਚੌਥੀ ਪੌੜੀ ਦੇ ਵਿੱਚ ਬੁੱਧਵਾਰ ਦੇ ਪਰਥਾਏ ਮਹਾਰਾਜ ਕਿਰਪਾ ਕਰਨ ਲੱਗੇ। ਕਹਿੰਦੇ, ਬੁੱਧਵਾਰ ਬੁੱਧ ਕਰਾ ਪਰਗਾਸ, ਹਿਰਦਾ ਕਮਲ ਮਹਿ ਹਰ ਕਾ ਬਾਸ। ਗੁਰ ਮਿਲ ਦੋਊ ਏਕ ਸਮ ਧਰੈ, ਉਰਧ ਪੰਕ ਲੈ ਸੂਧਾ ਕਰੈ। ਬੁੱਧਵਾਰ ਬੁੱਧ ਕਰੈ ਪ੍ਰਗਾਸ, ਬੁੱਧਵਾਰ ਦੇ ਪਰਥਾਏ ਮਹਾਰਾਜ ਕਿਰਪਾ ਕਰਦੇ ਹਨ ਕਿ ਐ ਜੀਵ, ਤੂੰ ਆਪਣੇ ਅੰਤਸ਼ਕਰਨ ਦੇ ਵਿੱਚ ਇੱਕ ਐਸੀ ਬੁੱਧ ਮਤ ਦਾ ਪ੍ਰਕਾਸ਼ ਕਰਨਾ ਕਰ ਕਿ ਮਹਾਰਾਜ ਕਹਿੰਦੇ ਹਿਰਦਾ ਕਮਲ ਮੈਂ ਹਰ ਕਾ ਬਾਸ, ਅਰਥਾਤ ਕਿ ਤੇਰੇ ਹਿਰਦੇ ਰੂਪੀ ਕਮਲ ਦੇ ਵਿੱਚ ਉਸ ਹਰੀ ਦਾ ਵਾਸਾ ਪ੍ਰਗਟ ਹੋ ਜਾਵੇ, ਜਿਹੜਾ ਹਰੀ ਜੀ ਦਾ ਨਿਵਾਸ ਹੈ ਉਸ ਦਾ ਅਹਿਸਾਸ ਹੋ ਜਾਵੇ ਤੈਨੂੰ। ਅਤੇ ਮਹਾਰਾਜ ਕਹਿੰਦੇ ਗੁਰ ਮਿਲ ਦੋ ਏਕ ਸਮ ਧਰੈ, ਅਰਥਾਤ ਕਿ ਕੋਈ ਜਗਿਆਸੂ ਜਨ ਆਪਣੇ ਗੁਰੂ ਮਹਾਰਾਜ ਜੀਆਂ ਨੂੰ ਮਿਲ ਕੇ ਦੋਹਾਂ ਨੂੰ ਇੱਕ ਸਮਾਨ ਕਰਕੇ, ਇੱਕ ਸਮਾਨ ਜਾਣ ਕੇ ਧਾਰਨ ਕਰਨਾ ਕਰੇ, ਭਾਵ ਕਿ ਆਤਮਾ ਔਰ ਪਰਮਾਤਮਾ ਨੂੰ ਇੱਕ ਕਰਕੇ ਜਾਣਨਾ ਕਰੇ, ਦੋ ਏਕ ਸਮ ਧਰੈ। ਅਤੇ ਮਹਾਰਾਜ ਕਹਿੰਦੇ ਉਰਧ ਪੰਕ ਲੈ ਸੂਧਾ ਕਰੈ, ਅਰਥਾਤ ਕਿ ਇਸ ਤਰੀਕੇ ਦੇ ਨਾਲ ਆਪਣੇ ਅੰਦਰੋਂ ਦਵੈਤ ਨੂੰ ਮੇਟ ਕੇ ਆਪਣੇ ਹੇਠਾਂ ਵੱਲ ਉਲਟੇ ਹੋਏ ਹਿਰਦੇ ਰੂਪ ਕਮਲ ਨੂੰ ਲੈ ਕੇ ਸਿੱਧਾ ਕਰਨਾ ਕਰੇ, ਸਿੱਧਾ। ਸੋ ਅੱਗੋਂ ਪੰਜਵੀਂ ਪੌੜੀ ਦੇ ਵਿੱਚ ਵੀਰਵਾਰ ਦੇ ਪਰਥਾਏ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਬ੍ਰਹਿਸਪਤ ਵਿਖਿਆ ਦੇ ਬਹਾਏ, ਤੀਨ ਦੇਵ ਏਕ ਸੰਗ ਲਾਏ, ਤੀਨ ਨਦੀ ਤਹ ਤ੍ਰਿਕੁਟੀ ਮਾਹੇ।
ਅਹਿਨਿਸ ਕਸਮਲ ਧੋਵੈ ਨਾਹਿ। ਬ੍ਰਿਹਸਪਤ ਬਿਖਿਆ ਦੇ ਬਹਾਏ। ਬ੍ਰਿਹਸਪਤ ਅਰਥਾਤ ਵੀਰਵਾਰ ਦੇ ਪਰਥਾਏ ਮਹਾਰਾਜ ਕਿਰਪਾ ਕਰਦੇ ਹਨ ਕਿ ਬਿਖਿਆ ਦੇ ਬਹਾਏ, ਅਰਥਾਤ ਕਿ ਇਸ ਵਿਓਲੀ ਮਾਇਆ ਨੂੰ ਤੇਜ਼ ਰੋੜ ਦੇ ਵਿੱਚ ਰੋੜ ਦੇ, ਤੇਜ਼ ਵਹਿਣ ਦੇ ਵਿੱਚ ਵਹਾ ਦੇ। ਅਤੇ ਮਹਾਰਾਜ ਕਹਿੰਦੇ, ਤੀਨ ਦੇਵ ਏਕ ਸੰਗ ਲਾਏ, ਅਰਥਾਤ ਕਿ ਤਿੰਨ ਸ਼੍ਰੋਮਣੀ ਦੇਵਤਿਆਂ ਨੂੰ ਇੱਕ ਅਕਾਲ ਦੇ ਚਰਨੀ ਲਾਉਣਾ ਕਰ। ਭਾਵ ਕਿ ਆਪਣੀ ਤ੍ਰੈ ਗੁਣੀ ਬਿਰਤੀ ਨੂੰ, ਰਜੋ ਗੁਣੀ, ਤਮੋ ਗੁਣੀ, ਸਤੋ ਗੁਣੀ ਬਿਰਤੀ ਨੂੰ ਇਕਾਗਰ ਕਰਕੇ, ਸਹਿਜ ਦੀ ਧਾਰਨੀ ਕਰਕੇ ਇੱਕ ਅਕਾਲ ਦੇ ਨਾਲ ਜੋੜਨੀ ਕਰ। ਕਹਿੰਦੇ, ਤੀਨ ਨਦੀ ਤਹ ਤ੍ਰਿਕੁਟੀ ਮਾਹੇ, ਅਹਿਨਿਸ ਕਸਮਲ ਧੋਵੈ ਨਾਹੇ। ਤੀਨ ਨਦੀ ਤਹ ਤ੍ਰਿਕੁਟੀ ਮਾਹੇ, ਅਰਥਾਤ ਕਿ ਦੋਹਾਂ ਭਰਵੱਟਿਆਂ ਦੇ ਦਰਮਿਆਨ ਉਸ ਤ੍ਰਿਕੁਟੀ ਦੇ ਵਿਚਕਾਰ ਜਿੱਥੇ ਤਿੰਨ ਨਦੀਆਂ ਭਾਵ ਗੰਗਾ, ਜਮਨਾ ਤੇ ਸਰਸਵਤੀ ਅਥਵਾ ਇੜਾ, ਪਿੰਗਲਾ ਤੇ ਸੁਖਮਣਾ ਮਿਲਦੀਆਂ ਹਨ। ਮਹਾਰਾਜ ਕਹਿੰਦੇ, ਅਹਿਨਿਸ ਕਸਮਲ ਧੋਵੈ ਨਾਹੇ, ਅਰਥਾਤ ਕਿ ਐ ਜੀਵ, ਤੂੰ ਉਸ ਪਵਿੱਤਰ ਸਥਾਨ ਤੇ ਉਸ ਆਗਿਆ ਚੱਕਰ ਦੇ ਵਿੱਚ ਦੋਹਾਂ ਭਵਾਂ ਦੇ ਦਰਮਿਆਨ ਦਿਨ ਰਾਤ ਆਪਣੇ ਪਾਪਾਂ ਨੂੰ ਧੋਣਾ ਕਿਉਂ ਨਹੀਂ ਕਰਦਾ? ਸੋ ਅੱਗੋਂ ਛੇਵੀਂ ਪੌੜੀ ਦੇ ਵਿੱਚ ਸ਼ੁੱਕਰਵਾਰ ਦੇ ਪਰਥਾਏ ਮਹਾਰਾਜ ਕਿਰਪਾ ਕਰਨ ਲੱਗੇ। ਕਹਿੰਦੇ, ਸੁਕ੍ਰਿਤ ਸਹਾਰੈ ਸੋ ਇਹ ਬ੍ਰਤ ਚੜ੍ਹੈ, ਅਨਦਿਨ ਆਪ ਆਪ ਸਿਉ ਲੜੈ, ਸੁਰਖੀ ਪਾਂਚਉ ਰਾਖੈ ਸਭੈ, ਤਉ ਦੂਜੀ ਦ੍ਰਿਸ਼ਟ ਨਾ ਪੈਸੈ ਕਬੈ। ਸੁਕ੍ਰਿਤ ਸਹਾਰੈ ਸੋ ਇਹ ਬ੍ਰਤ ਚੜ੍ਹੈ। ਸੁਕ੍ਰਿਤ ਅਰਥਾਤ ਸ਼ੁੱਕਰਵਾਰ ਦੇ ਪਰਥਾਏ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜਾ ਵੀ ਜੀਵ ਇਸ ਭਗਤੀ ਵਾਲੀ ਕਠਨ ਘਾਲਣਾ ਨੂੰ ਆਪਣੇ ਮਨ ਦੇ ਉੱਪਰ ਸਹਾਰਨਾ ਕਰਦਾ, ਸੁਕ੍ਰਿਤ ਸਹਾਰੈ ਸੋ ਇਹ ਬ੍ਰਤ ਚੜ੍ਹੈ, ਅਰਥਾਤ ਕਿ ਜਿਹੜਾ ਵੀ ਜੀਵ ਝੱਲਣਾ ਕਰਦਾ ਆਪਣੇ ਮਨ ਦੇ ਉੱਪਰ, ਉਸ ਦਾ ਇਹ ਪ੍ਰਭੂ ਦੀ ਭਗਤੀ ਵਾਲਾ ਜਿਹੜਾ ਵਰਤ ਹੈ ਨਾ, ਕਠਨ ਕਾਰਜ ਹੈ ਜਿਹੜਾ, ਇਹ ਮਹਾਰਾਜ ਕਹਿੰਦੇ ਨੇਪਰੇ ਚੜ੍ਹ ਜਾਂਦਾ, ਨੇਪਰੇ। ਅਤੇ ਕਹਿੰਦੇ ਅਨਦਿਨ ਆਪ ਆਪ ਸਿਉ ਲੜੈ, ਅਰਥਾਤ ਕਿ ਰਾਤ ਦਿਨ ਫਿਰ ਉਹ ਸਾਧਕ ਆਪਣੇ ਆਪ ਦੇ ਨਾਲ ਹੀ ਲੜਨਾ ਕਰਦਾ, ਭਾਵ ਕਿ ਆਪਣੇ ਮਨ ਦੀ ਸ਼ੁੱਧੀ ਦੇ ਲਈ ਆਪਣੇ ਮਨ ਦੇ ਨਾਲ ਹੀ ਜੂਝਣਾ ਕਰਦਾ। ਮਨ ਹੀ ਨਾਲ ਝਗੜਾ, ਮਨ ਹੀ ਨਾਲ ਸੱਥ, ਮਨ ਹੀ ਮੰਝ ਸਮਾਏ ਵਾਲੀ ਅਵਸਥਾ ਬਣ ਜਾਂਦੀ ਹੈ। ਅਤੇ ਮਹਾਰਾਜ ਕਹਿੰਦੇ, ਸੁਰਖੀ ਪਾਂਚਉ ਰਾਖੈ ਸਭੈ, ਅਰਥਾਤ ਕਿ ਉਹ ਗੁਰਮੁਖ ਗੁਰੂ ਪਿਆਰਾ, ਉਹ ਜੋ ਉਸ ਦੀਆਂ ਪੰਜ ਗਿਆਨ ਇੰਦਰੀਆਂ ਹਨ, ਇਹਨਾਂ ਸਾਰੀਆਂ ਨੂੰ ਆਪਣੇ ਕਾਬੂ ਅਥਵਾ ਨਿਯੰਤਰਣ ਦੇ ਵਿੱਚ ਰੱਖਦਾ ਹੈ। ਅਤੇ ਮਹਾਰਾਜ ਕਹਿੰਦੇ, ਤਉ ਦੂਜੀ ਦ੍ਰਿਸ਼ਟ ਨਾ ਪੈਸੈ ਕਬੈ, ਅਰਥਾਤ ਕਿ ਇਸ ਤਰੀਕੇ ਦੇ ਨਾਲ ਕਦੇ ਵੀ ਦੂਜ ਭਾਵ ਵਾਲੀ ਦ੍ਰਿਸ਼ਟੀ ਉਹਦੇ ਅੰਦਰ ਪ੍ਰਵੇਸ਼ ਨਹੀਂ ਕਰਦੀ। ਸੋ ਅੱਗੋਂ ਸੱਤਵੀਂ ਪੌੜੀ ਦੇ ਵਿੱਚ ਸ਼ਨਿੱਚਰਵਾਰ ਦੇ ਪਰਥਾਏ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਥਾਵਰ ਥਿਰ ਕਰ ਰਾਖੈ ਸੋਏ, ਜੋਤ ਦੀਵਟੀ ਘਟ ਮੈਂ ਜੋਇ, ਬਾਹਰ ਭੀਤਰ ਭਇਆ ਪ੍ਰਗਾਸ। ਤਬ ਹੁਆ ਸਗਲ ਕਰਮ ਕਾ ਨਾਸ। ਥਾਵਰ ਥਿਰ ਕਰ ਰਾਖੈ ਸੋਏ। ਥਾਵਰ ਅਰਥਾਤ ਸ਼ਨਿਚਰਵਾਰ ਦੇ ਪਰਥਾਏ ਮਹਾਰਾਜ ਕਿਰਪਾ ਕਰਦੇ ਹਨ ਕਿ ਥਿਰ ਕਰ ਰਾਖੈ ਸੋਏ, ਅਰਥਾਤ ਕਿ ਕੇਵਲ ਉਹੀ ਗੁਰਮੁਖ ਗੁਰੂ ਪਿਆਰਾ ਆਪਣੇ ਮਨ ਅਥਵਾ ਇੰਦਰੀਆਂ ਨੂੰ ਥਿਰ ਕਰਕੇ, ਅਡੋਲ ਕਰਕੇ ਅਥਵਾ ਕਾਬੂ ਕਰਕੇ ਰੱਖਦਾ ਹੈ। ਜੋ ਮਹਾਰਾਜ ਕਹਿੰਦੇ, ਜੋਤ ਦੀਵਟੀ ਘਟ ਮੈਂ ਜੋਏ, ਅਰਥਾਤ ਕਿ ਜਿਹੜਾ ਰੱਬੀ ਨੂਰ ਦੀ ਜੋਤ ਅਥਵਾ ਸੋਹਣੀ ਜਿਹੀ ਦੀਵਟੀ ਨੂੰ ਹਿਰਦੇ ਦੇ ਵਿੱਚੋਂ ਭਾਲ ਲੈਂਦਾ ਹੈ। ਕਹਿੰਦੇ, ਬਾਹਰ ਭੀਤਰ ਭਇਆ ਪ੍ਰਗਾਸ, ਤਬ ਹੁਆ ਸਗਲ ਕਰਮ ਕਾ ਨਾਸ। ਬਾਹਰ ਭੀਤਰ ਭਇਆ ਪ੍ਰਗਾਸ, ਅਰਥਾਤ ਕਿ ਉਸ ਗੁਰਮੁਖ ਗੁਰੂ ਪਿਆਰੇ ਦੇ ਅੰਦਰ ਅਥਵਾ ਬਾਹਰ, ਤਨ ਦੇ ਵਿੱਚ ਵੀ, ਮਨ ਦੇ ਵਿੱਚ ਵੀ ਤੇ ਖੰਡਾਂ ਬ੍ਰਹਮੰਡਾਂ ਦੇ ਵਿੱਚ ਹੀ ਬ੍ਰਹਮ ਹੀ ਬ੍ਰਹਮ ਦਾ ਪ੍ਰਕਾਸ਼ ਹੋ ਜਾਂਦਾ ਹੈ ਉਹਦੇ ਲਈ। ਅਤੇ ਮਹਾਰਾਜ ਕਹਿੰਦੇ, ਤਬ ਹੁਆ ਸਗਲ ਕਰਮ ਕਾ ਨਾਸ, ਅਰਥਾਤ ਕਿ ਇਸ ਤਰ੍ਹਾਂ ਉਸ ਦੇ ਸਾਰੇ ਮੰਦੇ ਕਰਮਾਂ ਦਾ ਨਾਸ਼ ਹੋ ਜਾਂਦਾ ਹੈ। ਪਾਪ ਕਰਮਾਂ ਦੇ ਨਾਲ ਨਾਲ ਉਹ ਪੁੰਨ ਕਰਮਾਂ ਨੂੰ ਕਰਦਾ ਹੋਇਆ ਵੀ ਪੁੰਨ ਕਰਮਾਂ ਤੋਂ ਉੱਚਾ ਉੱਠ ਜਾਂਦਾ ਹੈ, ਸਾਰੇ ਕਰਮਾਂ ਦਾ ਹੀ ਨਾਸ਼ ਹੋ ਜਾਂਦਾ ਹੈ। ਸੋ ਅੱਗੋਂ ਅੰਤਮ ਅੱਠਵੀਂ ਪੌੜੀ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ, ਕਹਿੰਦੇ, ਜਬ ਲਗ ਘਟ ਮੈਂ ਦੂਜੀ ਆਨ, ਤਉ ਲਉ ਮਹਿਲ ਨ ਲਾਭੈ ਜਾਨ। ਰਮਤ ਰਾਮ ਸਿਉ ਲਾਗੋ ਰੰਗ, ਕਹਿ ਕਬੀਰ ਤਬ ਨਿਰਮਲ ਅੰਗ। ਜਬ ਲਗ ਘਟ ਮੈਂ ਦੂਜੀ ਆਨ, ਅਰਥਾਤ ਕਿ ਜਿੰਨਾ ਚਿਰ ਵੀ ਕਿਸੇ ਜੀਵ ਦੇ ਹਿਰਦੇ ਦੇ ਵਿੱਚ ਦੂਜ ਭਾਵ ਹੈ, ਦਵੈਤ ਹੈ, ਦਵੰਦ ਹੈ, ਤਉ ਲਉ ਮਹਿਲ ਨ ਲਾਭੈ ਜਾਨ, ਅਰਥਾਤ ਕਿ ਓਨਾ ਚਿਰ ਇਹ ਗੱਲ ਚੰਗੀ ਤਰ੍ਹਾਂ ਜਾਣ ਲੈ ਕਿ ਉਸ ਜੀਵ ਨੂੰ ਹਰੀ ਦਾ ਸਰੂਪ ਰੂਪੀ ਮਹਿਲ ਨਹੀਂ ਲੱਭਦਾ ਹੈ। ਮਹਾਰਾਜ ਕਹਿੰਦੇ, ਰਮਤ ਰਾਮ ਸਿਉ ਲਾਗੋ ਰੰਗ, ਅਰਥਾਤ ਕਿ ਜਦੋਂ ਕਿਸੇ ਗੁਰਮੁਖ ਗੁਰੂ ਪਿਆਰੇ ਦਾ ਰਮੇ ਹੋਏ ਰਾਮ ਦੇ ਨਾਲ, ਕਣ ਕਣ ਜ਼ਰੇ ਜ਼ਰੇ ਦੇ ਵਿੱਚ ਵਿਆਪਕ ਪਰਮੇਸ਼ਰ ਦੇ ਨਾਲ ਰੰਗ ਅਥਵਾ ਪ੍ਰੇਮ ਲੱਗ ਜਾਂਦਾ ਹੈ ਨਾ, ਤੇ ਮਹਾਰਾਜ ਕਹਿੰਦੇ, ਕਹਿ ਕਬੀਰ ਤਬ ਨਿਰਮਲ ਅੰਗ। ਕਹਿੰਦੇ ਹਨ ਕਬੀਰ ਪਾਤਸ਼ਾਹ ਕਿ ਤਦ ਉਸ ਗੁਰਮੁਖ ਗੁਰੂ ਪਿਆਰੇ ਦਾ ਹਿਰਦੇ ਰੂਪੀ ਅੰਗ ਨਿਰਮਲ ਹੋ ਜਾਂਦਾ, ਪਵਿੱਤਰ ਹੋ ਨਿਬੜਦਾ ਹੈ। ਕਹਿੰਦੇ, ਜਬ ਲਗ ਘਟ ਮਹਿ ਦੂਜੀ ਆਨ, ਤਉ ਲਉ ਮਹਿਲ ਨ ਲਾਭੈ ਜਾਨ। ਰਮਤ ਰਾਮ ਸਿਉ ਲਾਗੋ ਰੰਗ, ਕਹਿ ਕਬੀਰ ਤਬ ਨਿਰਮਲ ਅੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।